ਰਾਹੁਲ ਤਲਵਾਰ।
ਔਰ ਤੁਸੀਂ ਇੱਥੇ ਗੱਡੀ ਲਾਈ ਸੀ, ਕਿੱਥੇ ਤੁਸੀਂ ਆਏ ਸੀ?
ਹਾਂਜੀ ਹਾਂਜੀ, ਮੈਂ ਸਾਹਮਣੇ ਅਮਨਦੀਪ ਹਸਪੀਟਲ ਆਇਆ ਸੀ, ਕੋਈ ਐਡਮਿਟ ਸੀ ਤੇ ਇਹਨਾਂ ਦਾ ਫੋਨ ਆਇਆ ਕਿ ਤੁਹਾਡੀ ਗੱਡੀ ਦੀ ਬੈਟਰੀ ਬਾਹਰ ਪਈ ਹੈ, ਕਈ ਬੰਦੇ ਉਹ ਚੋਰ ਕੱਢ ਕੇ ਭੱਜ ਗਏ ਹੋਣੇ ਆ।
ਕੀ ਸਾਰਾ ਮਾਮਲਾ ਹੋਇਆ?
ਤੇ ਇਹਨਾਂ ਦਾ ਬੜਾ ਬੜਾ ਧੰਨਵਾਦ ਹੈ ਕਿ ਇਹਨਾਂ ਨੇ ਮੇਰਾ ਬਹੁਤ ਸਹਾਇਤਾ ਕੀਤੀ ਹੈ।
ਤੁਸੀਂ ਕਿੱਧਰ ਆਏ ਸੀ ਅੱਜ?
ਅਮਨਦੀਪ ਹਸਪੀਟਲ।
ਪੇਸ਼ੈਂਟ ਹੈ ਤੁਹਾਡਾ?
ਹਾਂਜੀ ਹਾਂਜੀ।
ਅੱਛਾ, ਪਤਾ ਲੈਣ ਵਾਸਤੇ?
ਨਹੀਂ, ਉਹਨਾਂ ਨੂੰ ਐਡਮਿਟ ਕਰਾਉਣ ਆਏ ਸੀ।
ਅੱਛਾ, ਕਰਾ ਕੇ ਤੁਸੀਂ ਗੱਡੀ ਤੇ ਲੱਗੀ ਸੀ?
ਤੇ ਗੱਡੀ ਲੱਗੀ ਸੀ ਤੇ ਇਹਨਾਂ ਦਾ ਫੋਨ ਆਇਆ ਪੁਲਿਸ ਮੁਲਾਜ਼ਮਾਂ ਦਾ ਕਿ ਤੁਹਾਡੀ ਗੱਡੀ 'ਚ ਬੈਟਰੀ ਕੱਢਦੇ ਬੰਦੇ, ਵੱਡੀ ਬੈਟਰੀ ਬਾਹਰ ਪਈ ਹੈ ਤੇ ਉਹ ਕੱਢ ਕੇ ਬੰਦੇ ਭੱਜ ਗਏ ਆ।
ਤਾਂ ਲੱਗਦਾ ਕਿ ਜੇ ਪੁਲਿਸ ਮੁਲਾਜ਼ਮ ਨਾ ਆਉਂਦੇ ਤੁਹਾਡੀ ਬੈਟਰੀ
ਫੇਰ ਤੇ ਉਹਨਾਂ ਲੈ ਨਹੀਂ ਸੀ ਆ ਲੈ ਨਹੀਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਮੇਰਾ ਨਾਮ ਵਰੁਣ ਗੁਪਤਾ ਜੀ, ਮੈਂ ਕਸ਼ਮੀਰ ਐਵਨਿਊ ਤੋਂ ਆਪਣੇ ਕੰਮ ਜਾ ਰਿਹਾ ਹਾਂ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਫਰੈਂਡ ਹੈ ਇਹ, ਮੈਂ ਵੇਖਿਆ ਕੋਈ ਕੀ ਗੱਲਬਾਤ ਹੋਈ ਹੈ। ਇਹ ਅੱਜ ਪੁਲਿਸ ਵਾਲਿਆਂ ਦੀ, ਮੁਲਾਜ਼ਮਾਂ ਦੀ ਬੜੀ ਵਧੀਆ ਤੈਨਾਤੀ ਕਰਕੇ ਸਾਡਾ ਰਾਹ ਜਾਂਦੇ ਦਾ ਟਾਈਮ ਤੇ ਪੈਸਾ ਦੋਵਾਂ ਦਾ ਸਾਡਾ ਬਚਾਅ ਹੋਇਆ ਵਾ, ਕਿਉਂਕਿ ਟਾਈਮ ਬਹੁਤ ਵੇਸਟੇਜ ਹੋਣਾ ਸੀ ਸਾਡਾ।
ਕਹਿ ਸਕਦੇ ਕਿ ਸਰ ਦਿਨ ਦਿਹਾੜੇ ਚੋਰਾਂ ਦੇ ਇਹਦੇ ਹੌਸਲੇ ਬੁਲੰਦ ਹੋ ਚੁੱਕੇ ਆ।
ਇਹ ਭਾਜੀ, ਇਹ ਜੇਕਰ ਤੁਸੀਂ ਦੇਖਦੇ ਵੇ ਲਾਰੈਂਸ ਰੋਡ ਚੌਂਕ ਆ, ਇਹ ਸਾਡੇ ਸ਼ਹਿਰ ਦੀ ਆਨ ਬਾਨ ਸ਼ਾਨ ਹੈ ਜੀ। ਇੱਕ ਸਾਰਾ ਸਿਵਲ ਲਾਈਨ ਦਾ ਮੋੜ, ਰਾਮਬਾਗ, ਸਾਰਾ ਇੱਥੇ ਟੌਪ ਕਲਾਸ ਪੋਸ਼ ਏਰੀਆ ਗਿਣਿਆ ਜਾਂਦਾ। ਉਹਦੇ ਵਿੱਚ ਇਹ ਦਿਨ ਦਿਹਾੜੇ ਕੰਮ ਹੁੰਦਾ ਪਿਆ ਤੇ ਬਹੁਤ ਬੁਰੀ ਗੱਲ ਆ। ਪਰ ਫਿਰ ਵੀ ਚਲੋ ਸਾਡੇ ਜਿਹੜੇ ਮੁਲਾਜ਼ਮ ਭਰਾ ਤੇ ਖਲੋਤੇ ਨੇ, ਇਹਨਾਂ ਦੀ ਬੜੀ ਮੁਸਤੈਦੀ ਹੈ ਕਿ ਬਈ ਸਾਡਾ ਟਾਈਮ ਤੇ ਸਾਡਾ ਪੈਸਾ ਜਿਹੜਾ ਇਹਨਾਂ ਨੇ ਬਚਾ ਲਿਆ, ਬੈਟਰੀ ਸਾਡੀ ਬਚ ਗਈ ਹੈ। ਇਹਦਾ ਤੁਹਾਨੂੰ ਪਤਾ ਇੱਕ ਕੰਮ ਛੋਟਾ ਜਿਹਾ ਕੰਮ ਕਰਾਉਣ ਜਾਓ, ਇਹ ਇੱਕ ਛੋਟਾ ਜਿਹਾ ਕੰਮ ਕਰਾਉਣ ਜਾਓ, ਦਿਹਾੜੀ ਖਤਮ ਹੋ ਜਾਂਦੀ ਹੈ ਭਾਜੀ।
ਖੱਜਲ ਖੱਜਲ ਖੁਆਰੀ ਜ਼ਿਆਦਾ ਹੋਣੀ।
ਦਿਨ ਸਾਢੇ ਗਿਆਰਾਂ ਦੇ ਵੱਜ ਗਏ, ਦਿਨ ਹਲੇ ਸ਼ੁਰੂ ਨਹੀਂ ਹੋਇਆ, ਹਲੇ ਕੰਮ ਦੇ ਲੋਕੀ ਚੱਲੇ ਨੇ ਤੇ ਕੰਮ ਸਾਰਾ ਖਰਾਬ ਹੋ ਜਾਂਦਾ ਵਾ। ਇਹ ਗੱਲਬਾਤ ਹੈਗੀ ਹੈ। ਚਲੋ ਇਹ ਫਿਰ ਵੀ ਅਸੀਂ ਇਹਨਾਂ ਦੀ ਵਧੀਆ ਗੱਲ ਇਹਨਾਂ ਨੇ ਕੰਮ ਕੀਤਾ। ਹੋਰ ਇਸ ਤਰ੍ਹਾਂ ਸਖਤੀ ਰੱਖਣੀ ਚਾਹੀਦੀ ਹੈ ਕਿ ਮੌਕੇ ਤੇ ਹੀ ਕੰਮ ਹੋ ਜਾਵੇ।
ਇਹ ਨਾਵਲਟੀ ਚੌਂਕ ਹੈ ਸਰ।
ਆਪਣਾ ਨਾਮ?
ਪਵਨ ਕੁਮਾਰ ਜੀ।
ਗੱਲ ਹੋਈ ਹੈ ਜੀ, ਤੁਸੀਂ ਬੈਟਰੀ ਖੜੀ ਹੈ, ਕੀ ਗੱਲ ਹੈ ਸਾਹਮਣੇ ਦੇਖੋ।
ਸਰ, ਅਸੀਂ ਨਾ ਦੇਖਿਆ ਤੇ ਦੂਰੋਂ ਨਾ ਬੰਦੇ ਭੱਜੇ ਆ, ਬੰਦੇ ਭੱਜੇ ਆ ਤੇ ਅਸੀਂ ਦੇਖਿਆ ਕਿ ਇਹਨਾਂ ਦਾ ਇੱਥੇ ਨਾ ਆਲੇ ਦੁਆਲੇ ਦੇਖਿਆ ਤੇ ਇਹਦਾ ਨਾ ਗੱਡੀ ਦਾ ਬੋਨਟ ਚੁੱਕਿਆ ਹੋਇਆ ਸੀ। ਬੋਨਟ ਚੁੱਕਿਆ ਹੋਇਆ ਤੇ ਬੋਨਟ ਤੇ ਉਹਦੇ ਅਗਲੇ ਬੰਨੇ ਨਾ ਬੈਟਰੀ ਪਈ ਹੋਈ ਸੀ ਤੇ ਗੱਡੀ ਦਾ ਨੰਬਰ ਰਿਸਰਚ ਕਰਕੇ ਤੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਬੈਟਰੀ ਨੂੰ ਕਰ ਦਿੱਤਾ ਗਿਆ ਹੈ।
ਬੰਦਾ ਫੜ ਲਿਆ?
ਨਹੀਂ, ਬੰਦੇ ਤੇ ਦੌੜ ਗਏ ਨਾ, ਦੇਖ ਕੇ ਸਾਨੂੰ, ਬਾਥਰੂਮ ਕਰਨ ਆਏ ਅਸੀਂ ਤੇ ਸਾਨੂੰ ਦੇਖ ਕੇ ਤੇ ਦੌੜ ਗਏ।
ਅੱਛਾ, ਬੈਟਰੀ ਛੱਡ ਕੇ ਭੱਜ ਗਏ।
ਹਾਂ, ਬੈਟਰੀ ਅੱਗੇ ਪਈ ਸੀ। ਅਸੀਂ ਆਖਿਆ ਦੇਖਿਆ ਨਾ, ਇਹਨੇ ਬੋਨਟ ਚੁੱਕਿਆ ਸੀ।
ਅੱਛਾ, ਅਸੀਂ ਆ ਕੇ ਮਿਲੇ ਕਿ ਕਿੱਥੇ ਕੰਮ ਇਹ ਕੰਮ ਕਰਦੇ, ਕਿੱਧਰ ਆਏ ਸੀ?
ਇਹ ਕੌਣ ਹੈਗੇ, ਕੌਣ ਹੈਗੇ?
ਇਹ ਇਹ ਅਮਨਦੀਪ ਮੈਡੀਸਿਟੀ ਆਏ ਸੀ। ਇਹਨਾਂ ਨੇ ਗੱਡੀ ਇੱਥੇ ਲਾਈ ਸੀ ਤੇ ਜਿਹੜੇ ਜਿਨ੍ਹਾਂ ਨੇ ਬੈਟਰੀ ਵਾਲਾ ਇਹਨਾਂ ਨੂੰ ਦੇ ਦਿੱਤੀ ਹੋਈ ਹੈ।
ਸਰ ਕਹਿ ਸਕਦੇ ਕਿ
ਤੇ ਅਤੇ ਅੱਗੇ ਵੀ ਕੋਈ ਮਾਮਲੇ ਆਏ ਆ ਇਹੋ ਜਿਹੇ ਬੈਟਰੀਆਂ ਕੱਢਣ ਦੇ? ਕਿਉਂਕਿ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਲੱਗੀਆਂ ਹੁੰਦੀਆਂ।
ਲੋਕ ਹਸਪੀਟਲ ਆਉਂਦੇ ਆਪਣੇ ਪਰਿਵਾਰਾਂ ਦਾ ਇਲਾਜ ਕਰਾਉਣ।
ਅ- ਅੱਗੇ ਵੀ ਕਿਨਾਂ ਦਾ ਅੱਗੇ ਦਾ ਤੇ ਤਾਂ ਨਹੀਂ ਸਾਨੂੰ ਪਤਾ, ਤੇ ਅਸੀਂ ਜਦੋਂ ਬੰਦੇ ਦੇਖੇ ਨਾ ਭੱਜੇ, ਅਸੀਂ ਫਿਰ ਦੇਖਿਆ ਕਿ ਇੱਥੇ ਨਾ ਬੈਟਰੀ ਅੱਗੇ ਪਈ ਹੋਈ ਗੱਡੀ ਤੇ।
ਕਹਿ ਸਕਦੇ ਕਿ ਸਰ ਤੁਹਾਡੀ ਚੌਕਸੀ ਕਰਕੇ, ਤੁਹਾਡੀ ਗਸ਼ਤ ਕਰਕੇ ਬੈਟਰੀ ਬਚ ਗਈ ਤੇ ਕਾਫੀ ਨੁਕਸਾਨ ਹੋਇਆ ਸੀ, ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਬਚ ਗਈ। ਹਾਂਜੀ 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 ਹਾਂਜੀ।